ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਏ ਕਤਲ ਕੇਸ ਦੇ ਬਾਰੇ, ਜਿਸ ਨੂੰ ਕਿ ਮੇਘਾਲਿਆ ਹਨੀਮੂਨ ਮਰਡਰ ਕੇਸ ਦੇ ਨਾਮ ਨਾਲ ਜਾਣਿਆ ਗਿਆ। ਹੋਇਆ ਕੀ ਕਿ ਇੱਕ ਜੋੜਾ ਇੰਦੌਰ ਤੋਂ ਹਨੀਮੂਨ ਮਨਾਉਣ ਦੇ ਲਈ ਮੇਘਾਲਿਆ ਜਾਂਦਾ ਹੈ। ਉੱਥੇ ਜਾ ਕੇ ਉਹ ਗਾਇਬ ਹੋ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਲੱਭਿਆ ਜਾਂਦਾ ਹੈ, ਤਾਂ ਫਿਰ ਇੱਕ ਦਿਨ ਉਸ ਮੁੰਡੇ ਦੀ ਲਾਸ਼ ਮਿਲਦੀ ਹੈ, ਪਰ ਕੁੜੀ ਹਾਲੇ ਵੀ ਕਿਤੇ ਮਿਸਿੰਗ ਸੀ। ਸਭ ਨੂੰ ਲੱਗ ਰਿਹਾ ਸੀ ਕਿ ਜਿਹੜੀ ਕੁੜੀ ਹੈ ਉਸ ਦਾ ਵੀ ਕਤਲ ਹੋ ਗਿਆ ਜਾਂ ਫਿਰ ਉਸ ਨੂੰ ਕਿਸੇ ਨੇ ਕਿਡਨੈਪ ਵਗੈਰਾ ਕਰ ਲਿਆ। ਉਸ ਦੀ ਭਾਲ ਕੀਤੀ ਜਾਂਦੀ ਹੈ, ਕੜੀ ਦੇ ਨਾਲ ਕੜੀ ਜੋੜੀ ਜਾਂਦੀ ਹੈ, ਤਾਂ ਫਿਰ ਇੱਕ ਦਿਨ ਕੁੜੀ ਵੀ ਯੂਪੀ ਦੇ ਵਿੱਚੋਂ ਇੱਕ ਢਾਬੇ ਦੇ ਉੱਤੋਂ ਮਿਲਦੀ ਹੈ। ਆਖਿਰਕਾਰ ਉਹ ਕੁੜੀ ਉੱਥੇ ਕਿਵੇਂ ਪਹੁੰਚੀ, ਇਹ ਵੀ ਇੱਕ ਵੱਡਾ ਸਵਾਲ ਸੀ। ਪਰ ਜਦੋਂ ਤੱਕ ਉਹ ਕੁੜੀ ਉਹ ਢਾਬੇ ਦੇ ਉੱਤੋਂ ਮਿਲਦੀ ਆ, ਉਦੋਂ ਤੱਕ ਪੁਲਿਸ ਨੇ ਆਪਣੀ ਕਾਫੀ ਜ਼ਿਆਦਾ ਜਾਂਚ ਪੂਰੀ ਕਰ ਲਈ ਸੀ ਤੇ ਉਸ ਦੇ ਵਿੱਚ ਪਤਾ ਲੱਗਿਆ ਸੀ ਕਿ ਜਿਹੜੀ ਇਹ ਕੁੜੀ ਹੈ, ਇਹੀ ਆਪਣੇ ਘਰ ਵਾਲੇ ਦੀ ਕਾਤਲ ਹੈ, ਇਸੇ ਨੇ ਆਪਣੇ ਘਰ ਵਾਲੇ ਦੀ ਸੁਪਾਰੀ ਦਿੱਤੀ। ਇਸ ਨੂੰ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਗਏ ਸੀ। ਆਖਿਰਕਾਰ ਉਹ ਕੁੜੀ ਨੇ ਆਪਣੇ ਘਰ ਵਾਲੇ ਦੀ ਸੁਪਾਰੀ ਆਪਣੇ ਹਨੀਮੂਨ ਦੇ ਉੱਤੇ ਦੇ ਕੇ ਉਸ ਦਾ ਕਿਉਂ ਕਤਲ ਕਰਵਾ ਦਿੱਤਾ ਤੇ ਉਹ ਪੁਲਿਸ ਦੇ ਕਿਵੇਂ ਅੜਿੱਕੇ ਆਈ ਤੇ ਉਸਨੇ ਕਤਲ ਕਰਵਾਇਆ ਕਿਸ ਤੋਂ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੰਦੌਰ ਤੋਂ। ਇੰਦੌਰ ਦੇ ਵਿੱਚ ਇੱਕ ਰਾਜਾ ਰਘੂਵੰਸ਼ੀ ਨਾਮ ਦਾ ਮੁੰਡਾ ਰਹਿੰਦਾ ਸੀ, ਉਮਰ ਸੀ 29 ਸਾਲ। ਉਹ ਇੱਕ ਵਧੀਆ ਬਿਜ਼ਨਸਮੈਨਾਂ ਦੀ ਜਿਹੜੀ ਫੈਮਿਲੀ ਸੀ ਉਹਨੂੰ ਬਿਲੋਂਗ ਕਰਦਾ ਸੀ। ਉਹਨਾਂ ਦਾ ਵਧੀਆ ਬਿਜ਼ਨਸ ਸੀ, ਵਧੀਆ ਪੈਸੇ ਵਾਲੇ ਸੀ। ਉਹ ਜਿਹੜਾ ਮੁੰਡਾ ਸੀ ਉਹ ਮੰਗਲੀਕ ਸੀ ਤੇ ਉਸਦੇ ਘਰ ਵਾਲੇ ਉਸਦੇ ਲਈ ਰਿਸ਼ਤਾ ਲੱਭ ਰਹੇ ਸੀ। ਤੇ ਦੂਜੇ ਪਾਸੇ ਇੱਕ ਪਰਿਵਾਰ ਹੋਰ ਸੀ ਜਿਸ ਦੇ ਵਿੱਚ ਇੱਕ ਸੋਨਮ ਨਾਮ ਦੀ ਕੁੜੀ ਸੀ, ਉਹ ਵੀ ਮੰਗਲੀਕ ਸੀ ਤੇ ਉਹ ਵੀ ਜਿਹੜੇ ਆਪਣੇ ਪਰਿਵਾਰ ਦੇ ਵਿੱਚ ਆਪਣੇ ਭਰਾ ਦੇ ਨਾਲ ਮਿਲ ਕੇ ਉਹਨਾਂ ਦੇ ਪਲਾਈਵੁੱਡ ਦਾ ਬਿਜ਼ਨਸ ਸਾਂਭਦੀ ਸੀ। ਤਾਂ ਜਦੋਂ ਇਹ ਦੋਨਾਂ ਪਰਿਵਾਰਾਂ ਨੂੰ ਪਤਾ ਲੱਗਿਆ ਤੇ ਆਪਸ ਦੇ ਵਿੱਚ ਇਹ ਦੋਨਾਂ ਪਰਿਵਾਰਾਂ ਨੇ ਇੱਕ ਦੂਜੇ ਦੇ ਨਾਲ ਮਿਲ ਕੇ ਰਿਸ਼ਤਾ ਤੈਅ ਕੀਤਾ ਤੇ ਇਹਨਾਂ ਦੋਨਾਂ ਜਣਿਆਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਇਹਨਾਂ ਦੋਨਾਂ ਜਣਿਆਂ ਦਾ ਜੋ ਵਿਆਹ ਸੀ ਉਹ 11 ਮਈ 2025 ਨੂੰ ਹੋਇਆ। ਉਸ ਤੋਂ ਬਾਅਦ ਜਿਹੜੀ ਸੋਨਮ ਹੈ ਉਹ ਆਪਣੇ ਸਹੁਰੇ ਪਰਿਵਾਰ 5 ਦਿਨਾਂ ਤੱਕ ਰਹਿੰਦੀ ਹੈ ਤੇ ਉਸ ਤੋਂ ਬਾਅਦ ਆਪਣੇ ਪੇਕੇ ਘਰ ਜਾਂਦੀ ਹੈ। ਜੋ ਇੱਕ ਰਸਮ ਹੁੰਦੀ ਹੈ ਕਿ ਉਹ ਕੁੜੀ ਆਪਣੇ ਪੇਕੇ ਜਾਂਦੀ ਹੈ, ਉਸ ਤੋਂ ਬਾਅਦ ਸਹੁਰਾ ਪਰਿਵਾਰ ਉਹਨੂੰ ਲੈ ਕੇ ਆਉਂਦਾ ਹੁੰਦਾ ਹੈ, ਤਾਂ ਇਸ ਦੇ ਲਈ ਉਹ ਚਲੀ ਜਾਂਦੀ ਹੈ। ਤੇ ਜਦੋਂ 5 ਕੁ ਦਿਨਾਂ ਬਾਅਦ ਜਿਹੜਾ ਇਹ ਰਾਜਾ ਰਘੂਵੰਸ਼ੀ ਤੇ ਉਸ ਦਾ ਪਰਿਵਾਰ ਸੀ ਉਹਨੂੰ ਲੈਣ ਦੇ ਲਈ ਉਹਦੇ ਘਰਦਿਆਂ ਨੂੰ ਫੋਨ ਕਰਦੇ ਆ ਕਿ ਅਸੀਂ ਲੈਣ ਦੇ ਲਈ ਆ ਰਹੇ ਹਾਂ, ਤਾਂ ਫਿਰ ਉਸ ਕੁੜੀ ਦੇ ਘਰ ਦੇ ਕਹਿੰਦੇ ਕਿ ਥੋੜਾ ਜਿਹਾ ਤੁਸੀਂ ਹੋਰ ਰੁਕ ਜਾਓ ਤੇ ਹੁਣ ਜਿਹੜਾ ਇਹਨੂੰ ਲੈਣ ਦੇ ਲਈ ਇਸ ਦਾ ਘਰ ਵਾਲਾ ਨਹੀਂ ਆਊਗਾ, ਇਸ ਦੇ ਸੱਸ ਸਹੁਰਾ ਆਉਣਗੇ, ਕਿਉਂਕਿ ਸਾਡੇ ਇਦਾਂ ਦੀ ਰਸਮ ਆ। ਤਾਂ ਇੱਥੇ ਇਹ ਦੋਨੋਂ ਜਿਹੜੇ ਪਰਿਵਾਰ ਨੇ ਆਪਸ ਦੇ ਵਿੱਚ ਸਹਿਮਤੀ ਕਰਦੇ ਆ ਤੇ ਇੱਕ ਦਿਨ ਫਿਕਸ ਕਰ ਲੈਂਦੇ ਆ ਕਿ ਇਸ ਨੂੰ ਲੈ ਕੇ ਚਲੇ ਜਾਣਗੇ। ਤੇ ਹੁਣ ਥੋੜੇ ਦਿਨ ਲੰਘਦੇ ਆ। ਹੁਣ ਜਦੋਂ ਇਹਨਾਂ ਦਾ ਵਿਆਹ ਹੋਇਆ ਸੀ, ਇਹ ਦੋਨੋਂ ਜਾਣੇ ਮੰਗਲੀਕ ਸੀ ਤੇ ਇੱਕ ਪੰਡਤ ਨੇ ਇਹਨਾਂ ਦਾ ਵਿਆਹ ਕਰਵਾਇਆ ਤੇ ਉੱਥੇ ਇੱਕ ਪੰਡਤ ਨੇ ਇਹ ਵੀ ਕਿਹਾ ਸੀ ਕਿ ਕੁਝ ਦਿਨਾਂ ਤੱਕ ਇਹ ਬਾਹਰ ਨਹੀਂ ਜਾਣਗੇ। ਉਹਨੇ ਦੱਸਿਆ ਸੀ ਕਿ ਇਹ 29 ਮਈ ਤੱਕ ਜਿਹੜੇ ਕਿਤੇ ਵੀ ਘੁੰਮਣ ਦੇ ਲਈ ਨਹੀਂ ਜਾਣਗੇ। ਪਰ ਇਹ ਜਿਹੜੀ ਹੁਣ ਕੁੜੀ ਸੀ, ਇਹ ਰਾਜਾ ਨੂੰ ਫੋਨ ਕਰਦੀ ਹੈ। ਇਹ ਫੋਨ ਕਰਕੇ ਆਪਣੇ ਪੇਕਿਆਂ ਤੋਂ ਕਹਿੰਦੀ ਆ ਕਿ ਆਪਾਂ ਕਿਤੇ ਹਨੀਮੂਨ ਦੇ ਉੱਤੇ ਚੱਲਦੇ ਆਂ। ਪਰ ਇਹ ਦੱਸਦਾ ਰਾਜਾ ਕਿ ਆਪਣੇ ਘਰਦਿਆਂ ਨੇ ਮੰਨਣਾ ਨਹੀਂ। ਇਹ ਆਪਣੇ ਘਰਦਿਆਂ ਨਾਲ ਗੱਲ ਵੀ ਕਰਦਾ, ਪਰ ਉਸਦੇ ਘਰ ਦੇ ਮੰਨਦੇ ਨਹੀਂ। ਉਹ ਕਹਿੰਦੇ ਆ ਕਿ ਤੁਹਾਨੂੰ ਪੰਡਤ ਨੇ ਕਿਹਾ ਤੁਸੀਂ ਕਿਤੇ ਨਹੀਂ ਜਾਣਾ। ਪਰ ਹੁਣ ਜਿਹੜੀ ਇਹ ਕੁੜੀ ਹੈ, ਇਹ ਉਹਨੂੰ ਦੱਸਦੀ ਹੈ ਸੋਨਮ ਕਿ ਮੈਂ ਤਾਂ ਟਿਕਟਾਂ ਬੁੱਕ ਕਰਵਾ ਦਿੱਤੀਆਂ ਨੇ। ਉਹ 18 ਮਈ ਨੂੰ ਟਿਕਟਾਂ ਬੁੱਕ ਕਰਵਾ ਆਉਂਦੀ ਹੈ ਤੇ ਉਹ ਦੱਸਦੀ ਹੈ ਕਿ ਆਪਾਂ 20 ਤਰੀਕ ਨੂੰ ਜਾਣਾ, ਤੇ ਇਹ ਦੱਸਦੀ ਹੈ ਕਿ ਆਪਾਂ ਕਿਸੇ ਇੱਕ ਮੰਦਿਰ ਦੇ ਵਿੱਚ ਜਾਵਾਂਗੇ ਜੋ ਕਿ ਕਾਮਾਖਿਆ ਮੰਦਿਰ ਦੇ ਨਾਮ ਨਾਲ ਜਾਣਿਆ ਜਾਂਦਾ, ਉੱਥੇ ਮੱਥਾ ਟੇਕਣ ਦੇ ਲਈ ਜਾਵਾਂਗੇ। ਹੁਣ ਰਾਜੇ ਦੇ ਪਰਿਵਾਰ ਦੇ ਵੀ ਮੰਨ ਜਾਂਦਾ ਕਿ ਚਲੋ ਕੋਈ ਗੱਲ ਨਹੀਂ, ਮੰਦਿਰ ਜਾਣਾ ਚਲੇ ਜਾਓ। ਤਾਂ ਇਹ 20 ਤਰੀਕ ਨੂੰ ਇੱਥੋਂ ਨਿਕਲਦੇ ਆ ਤੇ ਇਹ ਮੰਦਿਰ ਦੇ ਵਿੱਚ ਜਾਂਦੇ ਆ, ਉੱਥੇ ਮੱਥਾ ਟੇਕਦੇ ਆ ਤੇ ਉੱਥੇ ਜਾ ਕੇ ਆਪਣੇ ਘਰਦਿਆਂ ਨੂੰ ਫੋਨ ਕਰਦੇ ਆ ਕਿ ਅਸੀਂ ਅੱਗੇ ਕਿਤੇ ਹੋਰ ਜਾ ਰਹੇ ਹਾਂ ਘੁੰਮਣ ਦੇ ਲਈ। ਇਹ ਦੱਸਦੇ ਆ ਕਿ ਅਸੀਂ ਮੇਘਾਲਿਆ ਜਾਵਾਂਗੇ। ਪਰ ਹੁਣ ਇਹ ਚਲੇ ਹੀ ਗਏ ਸੀ ਤਾਂ ਪਰਿਵਾਰ ਦੇ ਮੈਂਬਰ ਕਹਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਘੁੰਮ ਆਓ। ਤੇ ਹੁਣ ਇਹ ਅੱਗੇ ਚਲੇ ਜਾਂਦੇ ਆ। ਹੁਣ ਇਹ 20 ਤਰੀਕ ਨੂੰ ਮੇਘਾਲਿਆ ਪਹੁੰਚਦੇ ਆ। ਇੱਥੇ 2 ਕੁ ਦਿਨਾਂ ਤੱਕ ਜਿਹੜੇ ਘੁੰਮਦੇ ਫਿਰਦੇ ਆ। ਉਸ ਤੋਂ ਬਾਅਦ ਫਿਰ ਇਹ 22 ਤਰੀਕ ਨੂੰ ਇੱਕ ਹੋਟਲ ਦੇ ਵਿੱਚ ਪਹੁੰਚਦੇ ਆ। ਇੱਕ ਸਕੂਟੀ ਦੇ ਉੱਤੇ ਗਏ ਸੀ ਜੋ ਕਿ ਇੱਕ CCTV ਦੇ ਵਿੱਚ ਬਾਅਦ ਦੇ ਵਿੱਚ ਨਜ਼ਰ ਆਇਆ ਸੀ। ਇਹ ਸਕੂਟੀ ਦੇ ਉੱਤੇ ਉੱਥੇ ਹੋਟਲ ਦੇ ਤੱਕ ਪਹੁੰਚਦੇ ਆ। ਉੱਥੇ ਜਾ ਕੇ ਇਹ ਕਮਰੇ ਦੇ ਲਈ ਪੁੱਛਦੇ ਆ, ਪਰ ਉੱਥੇ ਇਹਨਾਂ ਨੂੰ ਕਮਰਾ ਨਹੀਂ ਮਿਲਦਾ। ਉੱਥੇ ਇਹ ਕਮਰਾ ਨਹੀਂ ਜਦੋਂ ਮਿਲਦਾ ਤਾਂ ਆਪਣਾ ਜਿਹੜਾ ਸਮਾਨ ਸੀ, ਲਗੇਜ ਸੀ, ਇਹ ਉਸੇ ਹੋਟਲ ਦੇ ਵਿੱਚ ਰੱਖ ਦਿੰਦੇ ਆ। ਉਹਨਾਂ ਨੂੰ ਇਹ ਰਿਕੁਐਸਟ ਕਰਦੇ ਆ ਕਿ ਅਸੀਂ ਅੱਗੇ ਇੱਕ ਟੂਰਿਸਟ ਪਲੇਸ ਦੇ ਉੱਤੇ ਜਾਣਾ ਜਿੱਥੇ ਕਿ 3000 ਪੌੜੀਆਂ ਨੇ ਥੱਲੇ ਨੂੰ ਉਤਰਦੀਆਂ ਨੇ, ਉੱਥੇ ਅਸੀਂ ਆਪਣਾ ਲਗੇਜ ਨਹੀਂ ਲਿਜਾ ਸਕਦੇ, ਅਸੀਂ ਕੱਲ੍ਹ ਆ ਕੇ ਇੱਥੇ ਦੁਬਾਰਾ ਕਮਰਾ ਲੈ ਲਵਾਂਗੇ। ਤਾਂ ਉਹਨਾਂ ਦਾ ਜਿਹੜਾ ਲਗੇਜ ਸੀ ਹੋਟਲ ਵਾਲੇ ਉੱਥੇ ਹੀ ਰੱਖ ਲੈਂਦੇ ਆ। ਇਹ ਅੱਗੇ ਚਲੇ ਜਾਂਦੇ ਆ। ਅੱਗੇ ਜਾ ਕੇ ਇਹ ਜਿਹੜਾ ਟੂਰਿਸਟ ਪਲੇਸ ਸੀਗੀ ਉੱਥੇ ਨੇੜੇ ਜਾ ਕੇ ਇੱਕ ਹੋਟਲ ਦੇ ਵਿੱਚ ਰਹਿੰਦੇ ਆ। 22 ਦੀ ਰਾਤ ਉੱਥੇ ਕੱਟਦੇ ਆ ਤੇ ਫਿਰ 23 ਦੀ ਸਵੇਰ ਹੁੰਦੀ ਹੈ। 23 ਦੀ ਸਵੇਰ ਨੂੰ ਇਹ ਉੱਥੋਂ ਆਪਣੇ ਜਿਹੜਾ ਟੂਰਿਸਟ ਪਲੇਸ ਸੀ ਉਸ ਦੇ ਉੱਤੇ ਜਾਣ ਦੇ ਲਈ ਨਿਕਲਦੇ ਆ। ਹੁਣ ਜਦੋਂ ਇਹ 23 ਤਰੀਕ ਨੂੰ ਨਿਕਲਦੇ ਆ ਤਾਂ ਉਸ ਤੋਂ ਪਹਿਲਾਂ ਇਹ ਆਪਣੇ ਘਰ ਫੋਨ ਕਰਦੇ ਆ। ਹਾਲਾਂਕਿ ਇਸ ਦੀ ਜਿਹੜੀ ਮਾਂ ਸੀਗੀ ਰਾਜਾ ਦੀ, ਇਹ ਬਾਰ-ਬਾਰ ਫੋਨ ਕਰ ਹੀ ਰਹੀ ਸੀ, ਇਹਨਾਂ ਦੇ ਟੱਚ ਦੇ ਵਿੱਚ ਸੀ, ਇਹ ਜਿਹੜੀਆਂ ਫੋਟੋਜ਼ ਵਗੈਰਾ ਵੀ ਸੋਸ਼ਲ ਮੀਡੀਆ ਦੇ ਉੱਤੇ ਪਾ ਰਹੇ ਸੀ। ਤਾਂ ਹੁਣ 23 ਤਰੀਕ ਨੂੰ ਜਦੋਂ ਗੱਲ ਹੋਈ ਤਾਂ ਉਹਦੇ ਵਿੱਚ ਜਿਹੜੀ ਸੋਨਮ ਆ ਉਹ ਦੱਸਦੀ ਆ ਕਿ ਸਾਡੀ ਕਿਸੇ ਚਾਹ ਵਾਲੇ ਨਾਲ ਲੜਾਈ ਹੋ ਗਈ ਤੇ ਉੱਥੋਂ ਫਿਰ ਇਸ ਦੀ ਮਾਂ ਰਾਜੇ ਦੀ ਉਹਨੂੰ ਕਹਿੰਦੀ ਆ ਕਿ ਤੁਸੀਂ ਇੱਥੋਂ ਵਾਪਸ ਆ ਜਾਓ। ਤਾਂ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ, ਉਹ ਕਹਿੰਦੀ ਆ ਕਿ ਹਾਂ, ਅਸੀਂ ਇੱਕ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਵਾਪਸ ਆ ਜਾਣਾ। ਤਾਂ ਹੁਣ ਜਦੋਂ ਇਹ ਗੱਲ ਹੋਈ ਤਾਂ ਇੱਥੇ ਇਹਨੇ ਇਹ ਵੀ ਦੱਸਿਆ ਕਿ ਮੈਂ ਅੱਜ ਵਰਤ ਵੀ ਰੱਖਿਆ, ਕਿਉਂਕਿ ਉਸ ਦਿਨ ਇਕਾਦਸ਼ੀ ਸੀ। ਇਹ ਇਕਾਦਸ਼ੀ ਦਾ ਵਰਤ ਵੀ ਰੱਖਦੀ ਆ। ਇਹਦੀ ਸੱਸ ਇਹਨੂੰ ਪੁੱਛਦੀ ਆ ਕਿ ਤੂੰ ਰੱਖਿਆ ਜਾਂ ਨਹੀਂ? ਇਹਨੇ ਦੱਸਿਆ ਕਿ ਹਾਂ, ਮੈਂ ਵਰਤ ਰੱਖਿਆ ਹੋਇਆ। ਤੇ ਇਹ ਇਹਨਾਂ ਦੀ ਲਾਸਟ ਜਿਹੜੀ ਗੱਲਬਾਤ ਹੋਈ। ਹੁਣ ਜਦੋਂ ਇਹ ਫੋਨ ਕੱਟਣ ਲੱਗੀ ਸੀ ਤਾਂ ਇਹਦੀ ਸੱਸ ਨੇ ਇਹਨੂੰ ਪੁੱਛਿਆ ਸੀ ਕਿ ਤੁਸੀਂ ਅੱਜ ਵੀਡੀਓ ਵਗੈਰਾ ਕਿਉਂ ਨਹੀਂ ਪਾਈ? ਤਾਂ ਉਹਨੇ ਦੱਸਿਆ ਕਿ ਇੱਥੇ ਨੈਟਵਰਕ ਦੀ ਪ੍ਰੋਬਲਮ ਆ, ਇੱਥੇ ਵੀਡੀਓ ਵਗੈਰਾ ਨਹੀਂ ਪੈਂਦੀ। ਉਹਨੇ ਇੱਕ ਫੋਟੋ ਜ਼ਰੂਰ ਪਾਈ ਸੀ, ਜੋ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਕਰੂੰਗਾ ਕਿ ਉਹਨੇ ਕੀ ਫੋਟੋ ਪਾਈ ਸੀ। ਇੱਕ ਸੋਸ਼ਲ ਮੀਡੀਆ ਉੱਤੇ ਫੋਟੋ ਪੋਸਟ ਕੀਤੀ ਸੀ ਤੇ ਉਹਨਾਂ ਨੂੰ ਲੱਗਿਆ ਕਿ ਨੈਟਵਰਕ ਪ੍ਰੋਬਲਮ ਹੋਣੀ ਆ। ਉਸ ਤੋਂ ਬਾਅਦ ਇਹ ਘੁੰਮਣ ਦੇ ਲਈ ਚਲੇ ਜਾਂਦੇ ਆ।
ਘਰ ਦੇ ਇਹਨਾਂ ਨੂੰ ਫੋਨ ਕਰਦੇ ਆ, ਪਰ ਇਹ ਨੈਟਵਰਕ ਤੋਂ ਬਾਹਰ ਸੀ। 23 ਤਰੀਕ ਇਦਾਂ ਹੀ ਲੰਘ ਜਾਂਦੀ ਆ। ਘਰਦਿਆਂ ਨੂੰ ਲੱਗਦਾ ਕਿ ਇਹ ਘੁੰਮਣ ਦੇ ਲਈ ਗਏ ਹੋਏ ਆ ਤੇ ਉੱਥੇ ਨੈਟਵਰਕ ਨਹੀਂ ਹੋਣਾ। ਸਾਰਾ ਦਿਨ ਕਾਲ ਨਹੀਂ ਲੱਗਦੀ, ਰਾਤ ਨੂੰ ਕਾਲ ਨਹੀਂ ਲੱਗਦੀ। ਤਾਂ ਹੁਣ 24 ਦਾ ਦਿਨ ਆ ਜਾਂਦਾ। 24 ਨੂੰ ਵੀ ਇਹ ਬਾਰ-ਬਾਰ ਫੋਨ ਕਰਦੇ ਆ ਘਰ ਦੇ, ਪਰ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੁੰਦੀ। ਹੁਣ 24 ਨੂੰ ਵੀ ਜਦੋਂ ਗੱਲ ਨਾ ਹੋਈ, ਤਾਂ ਫਿਰ ਉਸ ਤੋਂ ਬਾਅਦ ਸੋਨਮ ਤੇ ਜਿਹੜਾ ਇਹ ਰਾਜਾ ਸੀ, ਇਹਨਾਂ ਦੋਨਾਂ ਦੇ ਜਿਹੜੇ ਭਾਈ ਸੀਗੇ, ਦੋਨੋਂ ਜਾਣੇ ਮੇਘਾਲਿਆ ਜਾਂਦੇ ਆ ਕਿ ਅਸੀਂ ਉੱਥੇ ਜਾ ਕੇ ਲੱਭੀਏ, ਕਿਉਂਕਿ ਹੁਣ ਘਰਦਿਆਂ ਨੂੰ ਬੜਾ ਫਿਕਰ ਹੋਣ ਲੱਗਿਆ ਸੀ, ਕਿਉਂਕਿ ਉਹਨਾਂ ਦੀ ਦੋਨਾਂ ਦੀ ਹਾਲ ਤੱਕ ਕੋਈ ਵੀ ਗੱਲਬਾਤ ਦਾ ਪਤਾ ਨਹੀਂ ਲੱਗਿਆ ਸੀ। ਸਭ ਨੂੰ ਇਹ ਸੀ ਕਿ ਉਹ ਦੋਨੋਂ ਕਿਤੇ ਗਾਇਬ ਹੋ ਗਏ ਨੇ। ਤਾਂ ਹੁਣ ਇਹ ਦੋਨੋਂ ਭਰਾ ਉੱਥੇ ਪਹੁੰਚਦੇ ਆ, ਉੱਥੇ ਜਾ ਕੇ ਇਹ ਪੁਲਿਸ ਨੂੰ ਮਿਲਦੇ ਆ, ਉੱਥੇ ਜਾ ਕੇ ਕੰਪਲੇਂਟ ਦਰਜ ਕਰਾਉਂਦੇ ਆ, ਪਰ ਪੁਲਿਸ ਇਹਨਾਂ ਦੀ ਜਿਹੜੀ ਕੋਈ ਨਾਲ ਹੈਲਪ ਵਗੈਰਾ ਨਹੀਂ ਕਰਾਉਂਦੀ। ਇਹ ਆਪਣੇ ਆਪ ਲੱਭਦੇ ਜਾਂਦੇ ਆ। ਪਰ ਹੁਣ ਜਦੋਂ ਐਡਾ ਵੱਡਾ ਸ਼ਹਿਰ ਸੀ, ਇਹਨਾਂ ਨੂੰ ਕੁਝ ਪਤਾ ਨਾ ਲੱਗਿਆ, ਤਾਂ ਇਹਨਾਂ ਨੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ। ਉੱਥੇ ਕੁਝ ਯੂਟਿਊਬਰਾਂ ਨੂੰ ਮਿਲੇ, ਉੱਥੇ ਜਾ ਕੇ ਇਹਨਾਂ ਨੇ ਜਿਹੜੀ ਫੋਟੋਜ਼ ਵਗੈਰਾ ਦਿੱਤੀਆਂ ਤੇ ਜਿਹੜੀ ਨਿਊਜ਼ ਸੀ ਉੱਥੇ ਵਾਇਰਲ ਹੁੰਦੀ ਹੈ। ਉਸ ਤੋਂ ਬਾਅਦ ਫਿਰ ਪੁਲਿਸ ਵੀ ਇਸ ਦੇ ਵਿੱਚ ਇੰਟਰਸਟ ਲੈਂਦੀ ਹੈ, ਤਾਂ ਪੁਲਿਸ ਉੱਥੇ ਲੱਭਣ ਲੱਗਦੀ ਹੈ। ਤਾਂ ਜਦੋਂ ਪੁਲਿਸ ਇਹਨਾਂ ਨੂੰ ਲੱਭ ਰਹੀ ਸੀ, ਤਾਂ ਪੁਲਿਸ ਉਸ ਜਗ੍ਹਾ ਦੇ ਉੱਤੇ ਜਾਂਦੀ ਹੈ ਜਿੱਥੇ ਦੱਸਿਆ ਗਿਆ ਸੀ ਕਿ ਇਹ ਲਾਸਟ ਵਾਰ ਗਏ ਸੀ। ਉਸ ਜਗ੍ਹਾ ਦੇ ਉੱਤੇ ਸਰਚ ਚੱਲ ਰਹੀ ਸੀ, ਤਾਂ 2 ਜੂਨ 2025 ਨੂੰ ਰਾਜਾ ਰਘੂਵੰਸ਼ੀ ਦੀ ਜਿਹੜੀ ਲਾਸ਼ ਆ, ਉੱਥੇ ਇੱਕ ਖਾਈ ਦੇ ਵਿੱਚੋਂ ਪੁਲਿਸ ਨੂੰ ਮਿਲਦੀ ਹੈ। ਹੁਣ ਪੁਲਿਸ ਨੂੰ ਰਾਜਾ ਰਘੂਵੰਸ਼ੀ ਦੀ ਲਾਸ਼ 2 ਜੂਨ ਨੂੰ ਮਿਲੀ ਇੱਕ ਖਾਈ ਦੇ ਵਿੱਚੋਂ, ਜਿਸ ਦੇ ਕਿ ਹਾਲਾਤ ਬਹੁਤ ਜ਼ਿਆਦਾ ਬੁਰੇ ਸੀਗੇ। ਤਾਂ ਪੁਲਿਸ ਵਾਲਿਆਂ ਨੇ ਲਾਸ਼ ਆਪਣੇ ਕਬਜ਼ੇ ਦੇ ਵਿੱਚ ਲਈ ਤੇ ਨਾਲ ਹੀ ਜਿਹੜੀ ਸੋਨਮ ਸੀ, ਉਸ ਦੀ ਭਾਲ ਕਰਨ ਲੱਗੇ। ਸਭ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਇਸ ਦਾ ਕਿਸੇ ਨੇ ਚੋਰੀ ਕਰਨ ਦੇ ਲਈ ਜਾਂ ਕਿਸੇ ਦੇ ਨਾਲ ਹੱਥੋਂ ਪਾਈ ਹੋਣੀ ਹੈ, ਇਸ ਦਾ ਕਿਸੇ ਨੇ ਕਤਲ ਕਰ ਦਿੱਤਾ, ਕਿਸੇ ਨੇ ਧੱਕਾ ਵਗੈਰਾ ਦੇ ਦਿੱਤਾ ਹੈ ਤੇ ਨਾਲ ਹੀ ਜਿਹੜੀ ਸੋਨਮ ਆ, ਸ਼ਾਇਦ ਉਸ ਨੂੰ ਵੀ ਕਿਸੇ ਨੇ ਨੁਕਸਾਨ ਪਹੁੰਚਾ ਦਿੱਤਾ ਹੋਣਾ। ਤਾਂ ਇੱਥੇ ਫਿਰ ਸੋਨਮ ਦੀ ਭਾਲ ਵੀ ਕੀਤੀ ਜਾਂਦੀ ਹੈ। ਹੁਣ ਹੌਲੀ-ਹੌਲੀ ਕਰਕੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀ, ਸੋਨਮ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ। ਤਾਂ ਦੂਜੇ ਪਾਸੇ ਫਿਰ 9 ਜੂਨ 2025 ਦੇ ਦਿਨ ਜਿਹੜੀ ਸੋਨਮ ਹੈ, ਪੁਲਿਸ ਨੂੰ ਉਹ ਇੱਕ ਢਾਬੇ ਦੇ ਉੱਤੋਂ ਮਿਲਦੀ ਹੈ, ਜੋ ਕਿ ਗਾਜੀਪੁਰ ਦੇ ਵਿੱਚ ਇੱਕ ਯੂਪੀ ਦੇ ਵਿੱਚ ਢਾਬਾ ਸੀ। ਉਸ ਢਾਬੇ ਦੇ ਉੱਤੇ 9 ਜੂਨ ਨੂੰ ਉਹ ਮਿਲਦੀ ਹੈ। ਹੁਣ 9 ਜੂਨ ਨੂੰ ਜਦੋਂ ਮਿਲੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇੱਥੇ ਗ੍ਰਿਫਤਾਰ ਸ਼ਬਦ ਇਸ ਲਈ ਵਰਤਿਆ ਕਿਉਂਕਿ ਪੁਲਿਸ ਵਾਲੇ ਜਦੋਂ ਤੱਕ ਇਹ ਸੋਨਮ ਨਹੀਂ ਮਿਲੀ ਸੀ, ਉਦੋਂ ਤੱਕ ਕੜੀ ਦੇ ਨਾਲ ਕੜੀ ਜੋੜਦੇ ਗਏ। ਤਾਂ ਪੁਲਿਸ ਵਾਲਿਆਂ ਨੇ ਹੋਰ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਤਿੰਨਾਂ ਤੋਂ ਪਤਾ ਲੱਗਿਆ ਸੀ ਕਿ ਜਿਹੜੀ ਇਹ ਸੋਨਮ ਆ, ਇਸ ਨੇ ਆਪਣੇ ਘਰ ਵਾਲੇ ਦਾ ਆਪ ਹੀ ਕਤਲ ਕਰਵਾਇਆ ਏ ਤੇ ਇਹ ਜਿਹੜੀ ਸੋਨਮ ਸੀ, ਇਸ ਨੇ ਸੁਪਾਰੀ ਦਿੱਤੀ ਸੀ ਉਹ ਤਿੰਨ ਜਣਿਆਂ ਨੂੰ। ਤਾਂ ਇਸ ਦੇ ਲਈ ਇਹ ਜਿਹੜੀ ਸੋਨਮ ਸੀ, ਆਪਣੇ ਘਰ ਵਾਲੇ ਦੀ ਆਪ ਹੀ ਕਾਤਲ ਸੀ। ਹੁਣ ਪੁਲਿਸ ਵਾਲਿਆਂ ਨੂੰ ਇਹ ਸਭ ਕੁਝ ਕਿਵੇਂ ਪਤਾ ਲੱਗਿਆ, ਕਿਵੇਂ ਉਹ ਫੜੇ ਜਾਂਦੇ ਆ ਤੇ ਸੋਨਮ ਨੇ ਉਹ ਕਤਲ ਕਿਉਂ ਕਰਾਇਆ, ਹੁਣ ਇਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਹੁਣ ਜਦੋਂ 2 ਜੂਨ ਨੂੰ ਰਾਜਾ ਰਘੂਵੰਸ਼ੀ ਦੀ ਲਾਸ਼ ਮਿਲੀ ਪੁਲਿਸ ਨੂੰ ਮੇਘਾਲਿਆ ਦੇ ਵਿੱਚ, ਤਾਂ ਇਹ ਖਬਰ ਅੱਗ ਵਾਂਗ ਫੈਲਦੀ ਆ। ਤਾਂ ਇੱਥੇ ਹੀ ਫਿਰ ਜਿਸ ਹੋਟਲ ਦੇ ਵਿੱਚ ਉਹ 22 ਤਰੀਕ ਨੂੰ ਗਏ ਸੀ, ਉੱਥੋਂ ਇੱਕ ਖਬਰ ਮਿਲਦੀ ਆ ਪੁਲਿਸ ਵਾਲਿਆਂ ਨੂੰ ਕਿ ਉਹਨਾਂ ਦਾ ਲਗੇਜ ਇਸ ਹੋਟਲ ਦੇ ਵਿੱਚ ਪਿਆ, ਕਿਉਂਕਿ ਉਹ ਹੋਟਲ ਵਾਲਿਆਂ ਤੱਕ ਵੀ ਖਬਰ ਪਹੁੰਚੀ ਸੀ। ਤਾਂ ਹੁਣ ਪੁਲਿਸ ਉਸ ਹੋਟਲ ਦੇ ਵਿੱਚ ਜਾਂਦੀ ਹੈ, ਉਹ ਲਗੇਜ ਚੈੱਕ ਕਰਦੀ ਹੈ। ਤਾਂ ਜਦੋਂ ਲਗੇਜ ਚੈੱਕ ਕੀਤਾ ਜਾਂਦਾ, ਤਾਂ ਉਸ ਲਗੇਜ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਮੰਗਲ ਸੂਤਰ ਮਿਲਦਾ ਹੈ, ਜੋ ਕਿ ਸੋਨਮ ਦਾ ਸੀ। ਹੁਣ ਪੁਲਿਸ ਵਾਲਿਆਂ ਨੂੰ ਸਭ ਤੋਂ ਪਹਿਲੀ ਵਾਰ ਸ਼ੱਕ ਹੋਇਆ ਸੋਨਮ ਦੇ ਉੱਤੇ, ਕਿਉਂਕਿ ਉਹ ਜਿਹੜਾ ਮੰਗਲ ਸੂਤਰ ਲਾਹ ਕੇ ਗਈ ਸੀ, ਕਦੇ ਵੀ ਜਿਹੜੀਆਂ ਹਿੰਦੂ ਔਰਤਾਂ ਨੇ ਆਪਣਾ ਮੰਗਲ ਸੂਤਰ ਨਹੀਂ ਲਾਹੁੰਦੀਆਂ, ਤਾਂ ਪੁਲਿਸ ਵਾਲਿਆਂ ਨੂੰ ਇੱਥੇ ਸ਼ੱਕ ਹੋਇਆ ਕਿ ਉਹ ਕਿਉਂ ਲਾਹ ਕੇ ਗਈ। ਤਾਂ ਇੱਥੇ ਅੱਗੇ ਪੁਲਿਸ ਵਾਲਿਆਂ ਨੇ ਜਦੋਂ CCTV footage ਹੋਰ ਅੱਗੇ ਜਾ ਕੇ ਚੈੱਕ ਕੀਤੀ, ਤਾਂ ਇੱਕ ਹੋਟਲ ਦੇ ਵਿੱਚ ਉਹ ਖਾਣਾ ਖਾਂਦੀ ਹੋਈ ਵੀ ਮਿਲੀ, ਜੋ ਦੋਨੋਂ ਜਾਣੇ ਉਹ ਕਿਤੇ ਬੈਠੇ ਖਾਣਾ ਖਾ ਰਹੇ ਸੀ। ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਸ ਦਿਨ ਸੋਨਮ ਨੇ ਕਿਹਾ ਸੀ ਕਿ ਉਹਦਾ ਇਕਾਦਸ਼ੀ ਦਾ ਵਰਤ ਸੀਗਾ, ਪਰ ਉਹ ਉਸ ਦਿਨ ਖਾਣਾ ਖਾ ਰਹੀ ਸੀ ਤੇ ਉਹਨੇ ਝੂਠ ਬੋਲਿਆ ਸੀ। ਤਾਂ ਇਹ ਦੋ ਚੀਜ਼ਾਂ ਪੁਲਿਸ ਵਾਲਿਆਂ ਨੂੰ ਜਿਹੜੀਆਂ ਹੈਰਾਨ ਕਰਦੀਆਂ ਨੇ। ਇਸ ਕਰਕੇ ਪੁਲਿਸ ਵਾਲੇ ਹੁਣ ਸੋਨਮ ਦੇ ਫੋਨ ਰਿਕਾਰਡ ਨੂੰ ਚੈੱਕ ਕਰਦੀ ਹੈ। ਪੁਲਿਸ ਜਦੋਂ ਫੋਨ ਰਿਕਾਰਡ ਚੈੱਕ ਕਰਦੀ ਹੈ ਤਾਂ ਉਸ ਦੇ ਵਿੱਚੋਂ ਕੁਝ ਨਹੀਂ ਮਿਲਦਾ। 6 ਕੁ ਮਹੀਨੇ ਪੁਰਾਣਾ ਚੈੱਕ ਕੀਤਾ ਜਾਂਦਾ ਤਾਂ ਉਸ ਦੇ ਵਿੱਚ ਇੱਕ ਨੰਬਰ ਨਜ਼ਰ ਆਉਂਦਾ, ਜਿਸ ਦੇ ਉੱਤੇ ਸੋਨਮ ਬਾਰ-ਬਾਰ ਗੱਲ ਕਰਦੀ ਸੀ। ਇਹ ਨੰਬਰ ਸੀ ਉਸੇ ਦੇ ਪਿਓ ਦੇ ਕੋਲ ਕੰਮ ਕਰਨ ਵਾਲੇ ਇੱਕ ਨੌਕਰ, ਜਿਸ ਦਾ ਨਾਮ ਰਾਜ ਕੁਸ਼ਵਾਹਾ ਸੀ, ਉਸ ਦਾ ਇਹ ਨੰਬਰ ਸੀ। ਤਾਂ ਪੁਲਿਸ ਵਾਲਿਆਂ ਨੂੰ ਸਭ ਤੋਂ ਪਹਿਲੀ ਵਾਰ ਸ਼ੱਕ ਇੱਥੇ ਇਹ ਵੀ ਹੋਇਆ ਕਿ ਜਿਹੜੀ ਇਹ ਸੋਨਮ ਆ, ਇਸ ਦੀ ਗੱਲਬਾਤ ਉਸ ਰਾਜ ਦੇ ਨਾਲ ਹੋ ਸਕਦੀ ਆ। ਤਾਂ ਪੁਲਿਸ ਵਾਲਿਆਂ ਨੇ ਉਸ ਰਾਜ ਦਾ ਜਿਹੜਾ ਨੰਬਰ ਸੀ ਉਹ ਵੀ ਲਿਆ, ਉਹਦੀ ਡਿਟੇਲ ਕਢਾਈ, ਤਾਂ ਉਸ ਦੇ ਨੰਬਰ ਦੇ ਵਿੱਚੋਂ ਇੱਕ ਹੋਰ ਨੰਬਰ ਮਿਲਿਆ, ਜਿਸ ਦੇ ਉੱਤੇ ਹੁਣ ਲੇਟੈਸਟ ਬਾਰ-ਬਾਰ ਰਾਜ ਗੱਲ ਕਰ ਰਿਹਾ ਸੀ। ਤਾਂ ਜਿਹੜਾ ਉਹ ਨੰਬਰ ਸੀ, ਉਹ ਜਿਹੜਾ ਪੁਲਿਸ ਵਾਲਿਆਂ ਨੇ ਹੁਣ ਉਹਦੀ ਡਿਟੇਲ ਕਢਵਾਈ, ਤਾਂ ਉਸ ਨੰਬਰ ਦੇ ਉੱਤੋਂ ਤਿੰਨ ਨੰਬਰ ਹੋਰ ਮਿਲਦੇ ਆ, ਜਿਨ੍ਹਾਂ ਦੇ ਉੱਤੇ ਬਾਰ-ਬਾਰ ਉਸ ਨੰਬਰ ਦੇ ਉੱਤੋਂ ਗੱਲ ਹੋ ਰਹੀ ਸੀ। ਤਾਂ ਹੁਣ ਜਿਹੜੇ ਇਹ ਤਿੰਨੇ ਨੰਬਰ ਸੀ ਤੇ ਉਹ ਜਿਹੜਾ ਚੌਥਾ ਨੰਬਰ ਮਿਲਿਆ ਸੀ ਰਾਜ ਦੇ ਫੋਨ ਤੋਂ ਗਾਹਾਂ, ਉਹ ਨੰਬਰ ਸਾਰੇ ਜਦੋਂ ਇਹ ਕਤਲ ਹੋਇਆ ਜਾਂ ਇਹ ਮਿਸਿੰਗ ਸੀਗੇ, ਉਦੋਂ ਇਹ ਸਾਰੇ ਨੰਬਰ ਐਕਟਿਵ ਸੀਗੇ ਉਸੇ ਮੇਘਾਲਿਆ ਦੇ ਇਲਾਕੇ ਦੇ ਵਿੱਚ। ਤਾਂ ਪੁਲਿਸ ਵਾਲਿਆਂ ਨੂੰ ਇੱਥੇ ਪਤਾ ਲੱਗਦਾ ਕਿ ਜਿਹੜਾ ਉਹ ਨੰਬਰ ਸੀ ਦੂਜਾ, ਉਹ ਦੂਜਾ ਨੰਬਰ ਵੀ ਸੋਨਮ ਦੇ ਕੋਲ ਹੀ ਸੀ। ਤੇ ਇਹ ਨੰਬਰ ਤੋਂ ਜਿਹੜੇ ਉਹ ਨੰਬਰ ਮਿਲੇ ਸੀ, ਉਹਨਾਂ ਨੰਬਰਾਂ ਨੂੰ ਟਰੇਸ ਕਰਨ ਤੋਂ ਬਾਅਦ ਪੁਲਿਸ ਵਾਲੇ ਫਿਰ ਤਿੰਨ ਜਣਿਆਂ ਨੂੰ ਹੋਰ ਗ੍ਰਿਫਤਾਰ ਕਰਦੇ ਆ, ਜਿਨ੍ਹਾਂ ਦੇ ਵਿੱਚ ਇੱਕ ਤਾਂ ਰਾਜ ਕੁਸ਼ਵਾਹਾ ਸੀ ਤੇ ਦੋ ਦੋਸਤ ਉਸਦੇ ਹੋਰ ਸੀ, ਜਿਹੜੇ ਕਿ ਯੂਪੀ ਤੋਂ ਗ੍ਰਿਫਤਾਰ ਕੀਤੇ ਗਏ ਸੀ। ਤਾਂ ਇੰਨੇ ਤੱਕ ਹੁਣ ਜਿਹੜੀ ਉਹ ਸੋਨਮ ਸੀ, ਉਹ ਵੀ ਯੂਪੀ ਪਹੁੰਚ ਚੁੱਕੀ ਸੀ ਤੇ ਯੂਪੀ ਦੇ ਇੱਕ ਢਾਬੇ ਦੇ ਉੱਤੇ ਪਹੁੰਚ ਕੇ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਸੀ, ਜਿਸ ਤੋਂ ਬਾਅਦ ਉਸਦੇ ਭਰਾ ਨੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਉਸ ਜਿਹੜੀ ਸੋਨਮ ਨੂੰ ਪੁਲਿਸ ਨੇ ਉੱਥੇ ਜਾ ਕੇ ਗ੍ਰਿਫਤਾਰ ਕੀਤਾ। ਹਾਲਾਂਕਿ ਕਿਹਾ ਇਹ ਗਿਆ ਕਿ ਸੋਨਮ ਨੇ ਉੱਥੇ ਜਾ ਕੇ ਸਰੈਂਡਰ ਕੀਤਾ ਸੀ, ਪਰ ਜੋ ਅੱਗੇ ਪਤਾ ਲੱਗਿਆ ਉਸ ਦੇ ਵਿੱਚ ਇਹ ਲੱਗਦਾ ਕਿ ਜਿਹੜੇ ਉਹ ਤਿੰਨ ਜਾਣੇ ਫੜੇ ਸੀ, ਉਹਨਾਂ ਦੇ ਫੋਨ ਤੋਂ ਜਿਹੜੀ ਉਹ ਸੋਨਮ ਸੀ ਉਹਨੂੰ ਫੋਨ ਕਰਵਾਇਆ ਗਿਆ ਸੀ ਤੇ ਪੁਲਿਸ ਵਾਲਿਆਂ ਨੇ ਸੋਨਮ ਨੂੰ ਕਿਹਾ ਸੀ ਕਿ ਤੂੰ ਜਿਹੜੀ ਵਾਪਸ ਆ ਜਾ, ਨਹੀਂ ਤੂੰ ਫੜੀ ਜਾਏਂਗੀ ਇੱਕ ਨਾ ਇੱਕ ਦਿਨ, ਜਿਹੜਾ ਕੁਝ ਹੋ ਗਿਆ ਹੋ ਗਿਆ, ਤੂੰ ਸਾਡੇ ਕੋਲ ਵਾਪਸ ਆ ਜਾ, ਆਪਾਂ ਕੋਈ ਹੱਲ ਲੱਭ ਲਵਾਂਗੇ। ਤਾਂ ਇਸ ਦੇ ਚੱਲਦਿਆਂ ਫੇਰ ਜਿਹੜਾ ਕਿਹਾ ਸੀ ਕਿ ਸੋਨਮ ਨੇ ਆਪਣਾ ਆਪ ਸਰੈਂਡਰ ਕੀਤਾ ਸੀ। ਤਾਂ ਹੁਣ ਇਹ ਸਾਰੀ ਕਹਾਣੀ ਸੀ ਕਿ ਕਿਵੇਂ ਉਹ ਸਾਰੇ ਜਾਣੇ ਫੜੇ ਪੁਲਿਸ ਨੇ, ਪੁਲਿਸ ਦੇ ਅੜਿੱਕੇ ਕਿਵੇਂ ਆਏ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਉਹ ਸੋਨਮ ਸੀ, ਉਹਨੇ ਇਸ ਕਾਂਡ ਨੂੰ ਜਿਹੜਾ ਕਿਵੇਂ ਅੰਜਾਮ ਦਿੱਤਾ, ਇਹ ਸਾਰਾ ਕੁਝ ਹੋਇਆ ਕਿਵੇਂ ਤੇ ਇਸ ਦੇ ਪਿੱਛੇ ਵਜ੍ਹਾ ਕੀ ਸੀ।
ਹੁਣ ਜਦੋਂ ਪੁਲਿਸ ਨੇ ਇਹ ਸਾਰੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਹੋਈ ਤਾਂ ਪਤਾ ਲੱਗਿਆ ਕਿ ਜਦੋਂ ਜਿਹੜੀ ਇਹ ਸੋਨਮ ਸੀ, ਇਹਦਾ ਵਿਆਹ ਹੋਇਆ ਸੀ ਤਾਂ ਇਸ ਦੇ ਪਿਓ ਨੇ ਇਸ ਦੇ ਖਾਤੇ ਦੇ ਵਿੱਚ 20 ਲੱਖ ਰੁਪਇਆ ਪਾਇਆ ਸੀ, ਜਿਸ ਦਾ ਪਤਾ ਉਸ ਦੇ ਸਹੁਰਾ ਪਰਿਵਾਰ ਨੂੰ ਵੀ ਸੀ। ਇਸ ਦੇ ਖਾਤੇ ਦੇ ਵਿੱਚ 20 ਲੱਖ ਰੁਪਇਆ ਪਿਆ ਸੀ ਤੇ ਜਿਹੜੀ ਇਹ ਸੋਨਮ ਸੀ, ਇਸ ਦੀ ਗੱਲਬਾਤ ਪਹਿਲਾਂ ਤੋਂ ਹੀ ਜਿਹੜਾ ਇਹ ਰਾਜ ਕੁਸ਼ਵਾਹਾ ਸੀ ਉਸ ਦੇ ਨਾਲ ਸੀ ਤੇ ਉਹਦੇ ਨਾਲ ਇਹ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਹੁਣ ਇਸ ਦਾ ਇਹਦੇ ਘਰਦਿਆਂ ਨੇ ਵਿਆਹ ਕਿਤੇ ਹੋਰ ਕਰ ਦਿੱਤਾ ਸੀ। ਇਸ ਦੇ ਲਈ ਇਹ ਜਿਹੜਾ ਸਾਰਾ ਪਲਾਨ ਬਣਾਉਂਦੀ ਹੈ। ਇਸ ਪਲਾਨ ਦੇ ਵਿੱਚ ਇਹ 10 ਲੱਖ ਰੁਪਇਆ ਕਰਦੀ ਆ ਸੁਪਾਰੀ ਦਾ ਆਪਣੇ ਘਰ ਵਾਲੇ ਨੂੰ ਮਰਵਾਉਣ ਦਾ। ਹੁਣ ਇਹ 10 ਲੱਖ ਰੁਪਈਏ ਦੇ ਨਾਲ ਜਿਹੜਾ ਇਹ ਰਾਜ ਕੁਸ਼ਵਾਹਾ ਸੀ, ਇਹਨੇ ਅੱਗੇ ਸੁਪਾਰੀ ਦਿੱਤੀ ਸੀ ਤਿੰਨ ਜਾਣਿਆਂ ਨੂੰ, ਜਿਨ੍ਹਾਂ ਦੇ ਵਿੱਚੋਂ ਦੋ ਜਾਣੇ ਫੜੇ ਗਏ ਸੀ ਤੇ ਹਾਲੇ ਇੱਕ ਜਣਾ ਫਰਾਰ ਸੀਗਾ। ਉਸ ਤੋਂ ਬਾਅਦ ਫਿਰ ਜਿਹੜੀ ਇਹ ਸੋਨਮ ਸੀ, ਇਹਨੇ ਆਪਣੀਆਂ ਟਿਕਟਾਂ ਬੁੱਕ ਕਰਵਾਈਆਂ, ਜਿਹੜੀਆਂ ਕਿ ਮੇਘਾਲਿਆ ਦੀਆਂ ਕਰਵਾਈਆਂ। ਹਾਲਾਂਕਿ ਪਹਿਲਾਂ ਇਹਨਾਂ ਨੇ ਕਸ਼ਮੀਰ ਜਾਣਾ ਸੀ ਹਨੀਮੂਨ ਦੇ ਲਈ, ਪਰ ਜਦੋਂ ਪਹਿਲਗਾਮ ਵਾਲਾ ਉਹ ਹਮਲਾ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਕਸ਼ਮੀਰ ਜਾਣ ਦਾ ਕੈਂਸਲ ਕਰ ਦਿੱਤਾ ਸੀ ਤੇ ਮੌਕੇ ਤੇ ਹੀ ਹੁਣ ਮੇਘਾਲਿਆ ਦਾ ਜਿਹੜਾ ਟ੍ਰਿਪ ਸੀ, ਉਹ ਵੀ ਜਿਹੜੀ ਇਹ ਸੋਨਮ ਸੀ ਇਸਨੇ ਪਲਾਨ ਕੀਤਾ ਸੀ। ਤਾਂ ਹੁਣ ਸੋਨਮ ਨੇ ਇਹ ਟ੍ਰਿਪ ਪਲਾਨ ਕੀਤਾ, ਆਪਣੀਆਂ ਟਿਕਟਾਂ ਤਾਂ ਕਰਾਈਆਂ, ਨਾਲ ਦੀ ਨਾਲ ਉਹ ਜਿਹੜੇ ਤਿੰਨ ਜਾਣੇ ਸੀ ਉਹਨਾਂ ਦਾ ਵੀ ਜਿਹੜਾ ਟਿਕਟਾਂ ਦਾ ਪ੍ਰਬੰਧ ਕੀਤਾ ਤੇ ਉਹ ਵੀ ਫਿਰ ਮੇਘਾਲਿਆ ਪਹੁੰਚੇ। ਤਾਂ ਹੁਣ ਅੱਗੇ ਇੱਕ ਗੱਲ ਹੋਰ ਵੀ ਪਤਾ ਲੱਗੀ ਸੀ ਕਿ ਜਦੋਂ ਇਹ ਉੱਥੇ ਪਹੁੰਚੇ ਤਾਂ ਇਹ ਜਿਹੜੀ ਸੋਨਮ ਸੀ, ਬਾਰ-ਬਾਰ ਜਿਹੜਾ ਇਹਦੇ ਕੋਲ ਦੂਜਾ ਨੰਬਰ ਸੀ ਉਹਦੇ ਨਾਲ ਕੰਟੈਕਟ ਦੇ ਵਿੱਚ ਸੀ ਇਹਨਾਂ ਤਿੰਨਾਂ ਜਾਣਿਆਂ ਦੇ ਨਾਲ। ਇਹਨਾਂ ਤਿੰਨਾਂ ਨੂੰ ਉਹ ਲੋਕੇਸ਼ਨ ਭੇਜਦੀ ਰਹਿੰਦੀ ਸੀ। ਹੁਣ ਇਹ ਜਦੋਂ ਵੀ ਜਿੱਥੇ ਵੀ ਜਾਂਦੇ, ਇਹ ਆਪਣੀ ਲੋਕੇਸ਼ਨ ਪਾਉਂਦੀ, ਇਹ ਮਗਰ ਮਗਰ ਜਾਈ ਜਾਂਦੇ। ਤੇ ਜਿਸ ਦਿਨ ਇਹ ਜਿਹੜੇ ਉਹ 3000 ਸਟੈਪ ਵਾਲੇ ਉਹ ਟੂਰਿਸਟ ਪਲੇਸ ਦੇ ਉੱਤੇ ਪਹੁੰਚੇ, ਜਿੱਥੇ 3000 ਸਟੈਪ ਲੈ ਕੇ ਨੀਚੇ ਜਾਂਦੇ ਆ, ਉਸ ਦਿਨ ਇਹ ਜਿਹੜੇ ਤਿੰਨੇ ਸੁਪਾਰੀ ਕਿਲਰ ਸੀ ਇਹ ਵੀ ਉੱਥੇ ਪਹੁੰਚਦੇ ਆ। ਇਹ ਵੀ ਇਹਨਾਂ ਦੇ ਨਾਲ ਥੱਲੇ ਨੂੰ ਜਾਂਦੇ ਆ ਤੇ ਜਦੋਂ ਇਹ ਉੱਪਰ ਆ ਰਹੇ ਸੀ ਤਾਂ ਉੱਪਰ ਆਉਂਦਿਆਂ ਨੂੰ ਇਹਨਾਂ ਨੂੰ ਰਾਸਤੇ ਦੇ ਵਿੱਚ ਇੱਕ ਗਾਈਡ ਮਿਲਦਾ। ਉਹ ਗਾਈਡ ਇਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਡੀ ਮਦਦ ਕਰ ਦਿੰਦਾ, ਪਰ ਇਹ ਉਹਨਾਂ ਨੂੰ ਜਿਹੜਾ ਜਵਾਬ ਦੇ ਦਿੰਦੇ ਆ। ਹੁਣ ਜਿਹੜਾ ਇਹ ਗਾਈਡ ਸੀ, ਇਹਨੇ ਵੀ ਪੁਲਿਸ ਨੂੰ ਬਿਆਨ ਦਿੱਤੇ ਸੀ, ਜਿਹਦੇ ਵਿੱਚ ਪਤਾ ਲੱਗਿਆ ਸੀ ਕਿ ਜਦੋਂ ਇਹ ਉੱਪਰ ਵੱਲ ਨੂੰ ਵਾਪਸ ਆ ਰਹੇ ਸੀ ਤਾਂ ਉਸ ਵੇਲੇ ਜਿਹੜਾ ਇਹ ਰਾਜਾ ਰਘੂਵੰਸ਼ੀ ਸੀ, ਇਹ ਅੱਗੇ ਅੱਗੇ ਜਾ ਰਿਹਾ ਸੀ ਤੇ ਇਹਦੇ ਨਾਲ ਤਿੰਨ ਜਾਣੇ ਹੋਰ ਸੀਗੇ। ਤਾਂ ਹੁਣ ਪੁਲਿਸ ਵਾਲਿਆਂ ਨੇ ਪੁੱਛਿਆ ਕਿ ਉਹ ਤਿੰਨ ਜਾਣੇ ਲੋਕਲ ਸੀ ਜਾਂ ਬਾਹਰੋਂ ਸੀ, ਤਾਂ ਉਸ ਗਾਈਡ ਨੇ ਦੱਸਿਆ ਸੀ ਕਿ ਉਹ ਤਿੰਨੋਂ ਜਾਣੇ ਕਿਤੋਂ ਬਾਹਰ ਤੋਂ ਸੀਗੇ, ਕਿਉਂਕਿ ਉਹ ਤਿੰਨੋਂ ਜਾਣੇ ਹਿੰਦੀ ਬੋਲ ਰਹੇ ਸੀ ਤੇ ਜਿਹੜੀ ਇਹ ਸੋਨਮ ਸੀ ਇਹ ਪਿੱਛੇ ਪਿੱਛੇ ਆ ਰਹੀ ਸੀ ਕਿਉਂਕਿ ਥੱਕੀ ਹੋਈ ਨਜ਼ਰ ਆ ਰਹੀ ਸੀ, ਇਹ ਜਿਹੜੀ ਥੋੜਾ ਜਿਹਾ ਉਹਨਾਂ ਤੋਂ ਪਿੱਛੇ ਸੀਗੀ। ਹੁਣ ਇਹ ਤਿੰਨ ਜਾਣੇ ਹੋਰ ਕੋਈ ਨਹੀਂ ਸੀਗੇ, ਇਹ ਤਿੰਨ ਜਾਣੇ ਉਹੀ ਕਾਤਲ ਸੀ ਜਿਹੜੇ ਕਿ ਇਸ ਸੋਨਮ ਨੇ ਬੁਲਾਏ ਹੋਏ ਸੀ। ਤਾਂ ਇਹਨਾਂ ਨੇ ਰਾਜ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਦੋਸਤੀ ਕਰ ਲਈ ਸੀ ਜਦੋਂ ਇਹ ਉੱਪਰ ਨੂੰ ਜਾ ਰਹੇ ਸੀ, ਕਿਉਂਕਿ ਜਦੋਂ ਕਿਤੇ ਟੂਰਿਸਟ ਪਲੇਸ ਦੇ ਉੱਤੇ ਜਿੱਥੇ ਹਿੰਦੀ ਨਾ ਬੋਲਦੇ ਹੋਣ ਲੋਕ, ਉੱਥੇ ਹਿੰਦੀ ਬੋਲਣ ਵਾਲੇ ਸ਼ਾਇਦ ਮਿਲੇ ਹੋਣੇ, ਤਾਂ ਜਿਹੜਾ ਰਾਜਾ ਰਘੂਵੰਸ਼ੀ ਸੀ ਉਹਨੇ ਦੋਸਤੀ ਵਗੈਰਾ ਕਰ ਹੀ ਲਈ ਹੋਣੀ ਆ। ਤਾਂ ਹੁਣ ਦੱਸਿਆ ਇਹ ਵੀ ਗਿਆ ਕਿ ਜਦੋਂ ਇਹ ਉੱਪਰ ਨੂੰ ਜਾ ਰਹੇ ਸੀ, ਇਹਨਾਂ ਦਾ ਪੂਰਾ ਪਲਾਨ ਸੀ ਕਿ ਕਤਲ ਕਰਨਗੇ ਤੇ ਨਾਲ ਇੱਕ ਦਾਤ ਵੀ ਲੈ ਕੇ ਆਏ ਸੀ, ਪਰ ਜਦੋਂ ਉੱਪਰ ਜਾਂਦੇ ਆ ਤਾਂ ਰਾਸਤੇ ਦੇ ਵਿੱਚ ਜਾ ਕੇ ਇਹ ਮੁੱਕਰ ਜਾਂਦੇ ਆ। ਇਹ ਉੱਪਰ ਜਾਂਦੇ ਜਾਂਦੇ ਜਿਹੜੀ ਸੋਨਮ ਆ ਉਹਨੂੰ ਕਹਿੰਦੇ ਆ ਕਿ ਅਸੀਂ ਕਤਲ ਨਹੀਂ ਕਰਨਾ। ਤਾਂ ਇੱਥੇ ਜਿਹੜੀ ਸੋਨਮ ਆ ਫਿਰ ਇਹਨਾਂ ਨੂੰ ਹੋਰ ਵੀ ਲਾਲਚ ਦਿੰਦੀ ਹੈ। ਇਹ ਕਹਿੰਦੀ ਹੈ, ਮੈਂ ਤੁਹਾਨੂੰ 10 ਲੱਖ ਰੁਪਇਆ ਹੋਰ ਦਊਂਗੀ, ਤੇ ਨਾਲ ਜੋ ਇਹ ਸੋਨਾ ਵਗੈਰਾ ਪਾ ਕੇ ਗਏ ਸੀ, ਉਹ ਵੀ ਦੇਣ ਦਾ ਇਹਨਾਂ ਨੂੰ ਵਾਅਦਾ ਕਰਦੀ ਹੈ। ਤਾਂ ਉੱਥੇ ਫਿਰ ਇਹ ਤਿੰਨੋਂ ਜਾਣੇ ਮਿਲ ਕੇ ਇਸ ਰਾਜ ਰਘੁਵੰਸ਼ੀ ਦਾ ਕਤਲ ਕਰਦੇ ਆ। ਇਹ ਜਿਹੜਾ ਦਾਤ ਲੈ ਕੇ ਜਾਂਦੇ ਆ, ਇਹਦੇ ਸਿਰ ਦੇ ਪਿੱਛੇ ਮਾਰਦੇ ਆ। ਤੇ ਜਦੋਂ ਉਸ ਦਾ ਕਤਲ ਕੀਤਾ ਜਾ ਰਿਹਾ ਸੀ, ਉਸ ਵੇਲੇ ਸੋਨਮ ਵੀ ਉੱਥੇ ਹੀ ਮੌਜੂਦ ਸੀ। ਪਹਿਲਾਂ ਤਾਂ ਜਿਹੜਾ ਰਾਜਾ ਸੀ, ਉਹਨੂੰ ਇਹ ਸੀਗਾ ਕਿ ਸ਼ਾਇਦ ਇਹ ਜਿਹੜੀ ਸੋਨਮ ਆ ਮਜ਼ਾਕ ਕਰ ਰਹੀ ਆ, ਕਿਉਂਕਿ ਉਹਨੇ ਕਿਹਾ ਸੀ ਇਹਨਾਂ ਨੂੰ ਕਿ ਇਹਦਾ ਕਤਲ ਕਰ ਦਿਓ। ਤਾਂ ਉਹਨੂੰ ਲੱਗਿਆ ਕਿ ਮਜ਼ਾਕ ਕਰਦੀ ਆ, ਪਰ ਜਦੋਂ ਉਹਨੂੰ ਲੱਗਿਆ ਕਿ ਉਹ ਸੀਰੀਅਸ ਆ, ਤਾਂ ਉਹਨਾਂ ਨੇ ਉਹਦੇ ਪਿੱਛੋਂ ਦੀ ਵਾਰ ਕੀਤਾ ਤੇ ਬਾਅਦ ਦੇ ਵਿੱਚ ਉਸ ਦੀ ਲਾਸ਼ ਚੁੱਕ ਕੇ ਇਹਨਾਂ ਨੇ ਨੀਚੇ ਸੁੱਟ ਦਿੱਤੀ। ਜਦੋਂ ਇਹ ਸਭ ਕੁਝ ਹੋਇਆ, ਉਸ ਤੋਂ ਬਾਅਦ ਵੀ ਜਿਹੜੀ ਇਹ ਸੋਨਮ ਸੀ, ਇਹਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਪੋਸਟ ਕੀਤੀ, ਜਿਹੜੀ ਮੈਂ ਪਹਿਲਾਂ ਦੱਸਿਆ ਸੀ। ਉਸ ਫੋਟੋ ਦੇ ਵਿੱਚ ਲਿਖਿਆ ਸੀ ਇਹਨੇ ਦੋਨਾਂ ਜਣਾਂ ਦੀ ਫੋਟੋ ਦੇ ਵਿੱਚ ਕਿ ਸੱਤ ਜਨਮਾਂ ਦਾ ਸਾਥ ਆਪਣਾ ਦੋਨਾਂ ਦਾ ਰਹੂਗਾ। ਤਾਂ ਉਸ ਤੋਂ ਬਾਅਦ ਇਹ ਜਿਹੜੇ ਤਿੰਨੋਂ ਜਾਣੇ ਸੀ, ਉੱਥੋਂ ਬਾਹਰ ਨਿਕਲ ਜਾਂਦੇ ਆ ਤੇ ਸੋਨਮ ਵੀ ਉੱਥੋਂ ਨਿਕਲ ਜਾਂਦੀ ਆ। ਹੁਣ ਇਹਨਾਂ ਦਾ ਪਲਾਨ ਇਹ ਸੀ ਕਿ ਜਿਹੜੀ ਸੋਨਮ ਹੈ, ਉਹ ਇਸ ਮੇਘਾਲਿਆ ਤੋਂ ਬਾਹਰ ਨਿਕਲੂਗੀ ਤੇ ਬਿਹਾਰ ਆ ਜੂਗੀ, ਤੇ ਇਹਨੇ ਉਦਾਂ ਕੀਤਾ ਵੀ। ਇਹ ਬਿਹਾਰ ਆਈ। ਇੱਥੋਂ ਜਿਹੜਾ ਇਹਨਾਂ ਨੇ ਨੇਪਾਲ ਵਗੈਰਾ ਨੂੰ ਜਾਂ ਬੰਗਲਾਦੇਸ਼ ਨੂੰ ਜਾਣਾ ਸੀ। ਇਹਨਾਂ ਦੇ ਕੋਲੇ ਪੈਸੇ ਤਾਂ ਹੈਗੇ ਹੀ ਸੀ ਤੇ ਨਾਲ ਇਹਨਾਂ ਕੋਲੇ ਕੁਝ ਸੋਨਾ ਵੀ ਸੀਗਾ। ਤਾਂ ਇਹਨਾਂ ਨੇ ਪਲਾਨ ਬਣਾਇਆ ਸੀ, ਪਰ ਇਹਨਾਂ ਦਾ ਪਲਾਨ ਇਹ ਕਿਸੇ ਗੱਲ ਕਰਕੇ ਕਾਮਯਾਬ ਨਹੀਂ ਹੋਇਆ। ਜਿਸ ਤੋਂ ਬਾਅਦ ਫਿਰ ਜਿਹੜੀ ਇਹ ਸੋਨਮ ਆ, ਇਹ ਵਾਪਸ ਇੰਦੌਰ ਜਾਂਦੀ ਹੈ ਤੇ ਇੰਦੌਰ ਦੇ ਵਿੱਚ ਜਾ ਕੇ ਦੱਸਿਆ ਇਹ ਗਿਆ ਕਿ ਇਹ ਜਾ ਕੇ ਫਿਰ ਰਾਜ ਕੁਸ਼ਵਾਹਾ ਦੇ ਨਾਲ ਰਹੀ। ਉਸ ਤੋਂ ਬਾਅਦ ਫਿਰ ਇਹ ਜਿਹੜੀ ਯੂਪੀ ਨੂੰ ਨਿਕਲੀ ਸੀ। ਹੁਣ ਇਸ ਦਾ ਯੂਪੀ ਜਾਣ ਦਾ ਮਕਸਦ ਇਹ ਸੀ ਕਿਉਂਕਿ ਜਿਹੜਾ ਰਾਜ ਸੀਗਾ, ਉਸ ਦਾ ਅਸਲੀ ਜਿਹੜਾ ਪਿੰਡ ਸੀ, ਉਹ ਯੂਪੀ ਦੇ ਵਿੱਚ ਸੀਗਾ ਤੇ ਇਹ ਯੂਪੀ ਨੂੰ ਉੱਥੋਂ ਨਿਕਲ ਜਾਂਦੀ ਹੈ। ਪਰ ਇੰਨੇ ਤੱਕ ਜਿਹੜੀ ਪੁਲਿਸ ਆ, ਉਹ ਆਪਣੀ ਕਾਰਵਾਈ ਕਰਦੀ ਹੋਈ ਇਹ ਜਿਹੜੇ ਸੁਪਾਰੀ ਕਿਲਰ ਸੀ ਤੇ ਨਾਲ ਜਿਹੜਾ ਰਾਜ ਸੀ, ਉਹਨੂੰ ਚੱਕ ਲੈਂਦੀ ਹੈ ਤੇ ਉਸ ਤੋਂ ਬਾਅਦ ਫਿਰ ਹੌਲੀ-ਹੌਲੀ ਇਸ ਗੱਲ ਦਾ ਖੁਲਾਸਾ ਹੁੰਦਾ ਤੇ ਅਖੀਰ ਦੇ ਉੱਤੇ ਜਾ ਕੇ 9 ਜੂਨ ਨੂੰ ਜਿਹੜੀ ਉਹ ਸੋਨਮ ਆ, ਉਹ ਵੀ ਇੱਕ ਢਾਬੇ ਦੇ ਉੱਤੋਂ ਗ੍ਰਿਫਤਾਰ ਕਰ ਲਈ ਜਾਂਦੀ ਹੈ। ਤੇ ਇਦਾਂ ਜਿਹੜਾ ਇਹ ਕੇਸ ਸੀਗਾ, ਇਹ ਜਿਹੜਾ ਕਲੀਅਰ ਹੁੰਦਾ, ਇਹ ਕੇਸ ਜਿਹੜਾ ਹੱਲ ਹੁੰਦਾ। ਤੇ ਇਸ ਦੇ ਵਿੱਚ ਪਤਾ ਲੱਗਦਾ ਕਿ ਜਿਹੜੀ ਉਸ ਦੀ ਘਰਵਾਲੀ ਸੀ ਰਾਜਾ ਰਘੁਵੰਸ਼ੀ ਦੀ, ਉਸੇ ਨੇ ਕਤਲ ਕਰਵਾਇਆ ਸੀ, ਜਿਸ ਨੂੰ ਕਈ ਦਿਨਾਂ ਤੱਕ ਲੋਕ ਇਹ ਸੋਚਦੇ ਰਹੇ ਸ਼ਾਇਦ ਉਸ ਦਾ ਕਤਲ ਨਾ ਹੋ ਗਿਆ ਹੋਵੇ, ਉਸ ਦੇ ਲਈ ਅਰਦਾਸਾਂ ਵੀ ਕਰਦੇ ਰਹੇ। ਹੁਣ ਉਹ ਕੁੜੀ ਜੇ ਚਾਹੁੰਦੀ ਤਾਂ ਆਪਣੇ ਘਰਦਿਆਂ ਨੂੰ ਪਹਿਲਾਂ ਦੱਸ ਸਕਦੀ ਸੀ ਕਿ ਮੈਂ ਇਸ ਦੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਇਸ ਨੌਕਰ ਨੂੰ ਪਿਆਰ ਕਰਦੀ ਹਾਂ, ਮੈਂ ਇਸ ਦੇ ਨਾਲ ਵਿਆਹ ਕਰਾਉਣਾ, ਜਾਂ ਉੱਥੋਂ ਭੱਜ ਜਾਂਦੀ, ਕੁਝ ਵੀ ਕਰਦੀ। ਹਾਲਾਂਕਿ ਵਿਚਾਰਾ ਉਹ ਜਿਹੜਾ ਰਾਜਾ ਰਘੁਵੰਸ਼ੀ ਸੀ, ਉਸ ਦਾ ਕੋਈ ਕਸੂਰ ਵੀ ਨਹੀਂ ਸੀ, ਉਹਨੂੰ ਇਦਾਂ ਹੀ ਬਲੀ ਦਾ ਬੱਕਰਾ ਬਣਨਾ ਪਿਆ, ਉਹਨੂੰ ਇਦਾਂ ਹੀ ਮਰਨਾ ਪਿਆ। ਹੁਣ ਜਿਹੜਾ ਇਹ ਕੇਸ ਸੀ, ਇਹਨੇ ਕਈ ਜਾਣਿਆਂ ਦੇ ਦਿਲ ਨੂੰ ਠੇਸ ਪਹੁੰਚਾਈ, ਕਿਉਂਕਿ ਹੈ ਵੀ ਅਜਿਹੀ ਕਹਾਣੀ ਸੀ। ਹੁਣ ਇਹਦੇ ਵਿੱਚ ਦੇਖਣਾ ਇਹ ਹੋਊਗਾ ਕਿ ਇਹਨਾਂ ਨੂੰ ਸਜ਼ਾ ਕੀ ਹੁੰਦੀ ਹੈ। ਹਾਲਾਂਕਿ ਜਿਹੜੀ ਉਹ ਸ਼ਾਇਦ ਸੋਨਮ ਸੀ, ਉਹਨੂੰ ਸਜ਼ਾ ਘੱਟ ਹੀ ਹੋਵੇ, ਕਿਉਂਕਿ ਉਹਨੇ ਆਪ ਕਤਲ ਨਹੀਂ ਕੀਤਾ, ਉਹਨੇ ਕਰਵਾਇਆ ਸੀ, ਤੇ ਜਿਨ੍ਹਾਂ ਨੇ ਕਤਲ ਕੀਤਾ ਸੀ, ਸ਼ਾਇਦ ਉਹਨਾਂ ਨੂੰ ਜ਼ਿਆਦਾ ਸਜ਼ਾ ਹੋਣੀ ਹੈ ਇਸ ਕੇਸ ਦੇ ਵਿੱਚ। ਪਰ ਕੀ ਬਣਦਾ, ਅੱਗੇ ਦੇਖਾਂਗੇ। ਤੁਹਾਡਾ ਕੀ ਮੰਨਣਾ ਇਸ ਦੇ ਵਿੱਚ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ। ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਅਜਿਹੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।